ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਜੀ ਇਸ ਵਲੌਗ ਦੇ ਚੈਨਲ ਦੇ ਵਿੱਚ। ਗਾਇਸ, ਮੈਂ ਤੇ ਪੱਡਾ, ਬਸ ਮੈਂ ਤੇ ਪੱਡਾ ਹੀ ਚੱਲਿਆ ਖੇਡਣ ਅੱਜ, ਤੇ ਹੋਰ ਕੋਈ ਨਹੀਂ ਸਾਡਾ। ਬੋਲਦਾ ਹੈਗੇ ਉਹਦੇ ਮੁੰਡੇ ਬੋਲ ਉਹਨਾਂ ਕੋਲ ਨਹੀਂ ਆ। ਤੇ ਗਾਇਸ, ਆਪਾਂ ਦੋਵੇਂ ਭਰਾ ਹੀ ਆ, ਚੱਲਦੇ ਆ ਹੁਣ ਆਪਾਂ ਖੇਡਣ, ਬਾਕੀ ਕੋਈ ਨਹੀਂ ਆਇਆ। ਤੇ ਨੂਰ ਸਕੂਲੇ ਗਿਆ ਐਕਸਟਰਾ ਕਲਾਸਿਸ ਲਾਉਣ ਘੰਟੇ ਦੀਆਂ, ਤੇ ਅਣੀ ਕਿਤੇ ਫੋਨ ਨਹੀਂ ਚੁੱਕਣ ਦਿਆ। ਚੱਲਦੇ ਹੁਣ ਗਰਾਊਂਡ 'ਤੇ। ਆਓ ਚੈੱਕ ਕਰੋ, ਦਾਮਨ ਹੋਣੀ ਖਲੋਤੇ ਨੇ ਓਵਰ ਅੰਪਾਇਰ ਸਾਹਿਬ। ਤੇ ਚੱਲਦੇ ਗਾਇਸ, ਹੁਣ ਆਪਣਾ ਮੈਚ ਚੱਲਣ ਲੱਗਣ ਡਿਆ। ਸਾਡੀ ਹੁਣ ਬੈਟਿੰਗ ਆਈ ਆ, ਬੋਲਿੰਗ ਅਸੀਂ ਵਧੀਆ ਕਰਾਈ। ਟਾਂ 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 ਟਾਂ। ਗਾਇਸ, ਆਪਣਾ ਫਿਰ ਤੋਂ ਬੈਟਿੰਗ ਆ ਚੁੱਕੀ ਆ। ਉਹ ਆਪਾਂ ਮੈਚ ਹਾਰ ਗਏ, ਹੁਣ ਨੈਕਸਟ ਮੈਚ ਚੱਲਣ ਡਿਆ। ਹੁਣ ਵੇਖਨੇ ਹਾਰਦੇ ਆ ਕਿ ਜਿੱਤਦੇ ਆ। ਤੇ ਚੱਲਦੇ ਘਰੇ ਗਾਇਸ, ਧੁੱਪ ਬੜੀ ਹੋ ਗਈ ਹੈ। ਜਾ ਜਾ ਭਰਾ ਜਾ। ਗਾਇਸ, ਆਪਾਂ ਮੈਚ ਜਿੱਤ ਚੁੱਕੇ, ਸੁਪਰ ਓਵਰ ਆਪਣਾ ਜਿੱਤ ਚੁੱਕੇ ਆ। ਬੋਲਿੰਗ ਬਹੁਤ ਵਧੀਆ ਸੀ। ਹੁਣ ਆਪਾਂ ਇੱਕ ਇੱਕ ਓਵਰ ਦਾ ਮੈਚ ਲਾ ਕੇ ਚੱਲਦੇ ਘਰੇ। ਵੱਡੇ ਚੱਲ ਗਏ। ਗਾਇਸ, ਕਲਮ ਕਲਮ ਮੈਚ ਲਾ ਲਿਆ ਤਾਂ ਅੱਗੇ ਚੰਗੀ ਤਰ੍ਹਾਂ। ਚੱਲ ਓਏ, ਚਲੋ ਗਾਇਸ, ਚਲੀਏ ਘਰੇ, ਬੜੀ ਧੁੱਪ ਹੋ ਗਈ ਹੈ। ਹਾਂਜੀ ਦੋਸਤੋ, ਹੁਣ ਮੈਚ ਘਰ ਘਰ ਤੇ ਘਰ ਆ ਕੇ ਕਰਦੇ ਦੋ ਕੁ ਮਿੰਟ ਰੈਸਟ ਕਰ ਲੈਂਦੇ ਬਾਅਦ ਵਿੱਚ। ਥੱਕ ਗਿਆ ਭਰਾ। ਹਾਂਜੀ ਦੋਸਤੋ, ਤਿਆਰ ਸ਼ਿਆਰ ਹੋ ਕੇ ਤੇ ਮੈਂ ਨਹਾ ਧੋ ਕੇ ਪਰਨਾ ਬੰਨ੍ਹਿਆ ਜਿੱਦਾਂ ਦਾ ਬੱਚਾ। ਹੁਣ ਮੈਂ ਚੱਲਾਂ ਗਾਇਸ ਅੱਜ ਹੈਮਨ ਘਰੇ। ਚੱਲਦੇ ਹੈਮਨ ਘਰੇ ਗਾਇਸ, ਫਿਰ ਤੁਹਾਨੂੰ ਮਿਲਦੇ ਬਾਅਦ ਚ। ਹੁਣ ਦੋਸਤੋ ਆ ਚੁੱਕਾ ਮੈਂ ਘਰ ਹੈਮਨ ਘਰੋਂ ਤੇ ਆਪਣੇ ਘਰੇ ਆ ਚੁੱਕਾ। ਤੇ ਵੀਰ ਭਰਾ ਹੁਣ ਆਂਦਾ ਵੀ ਬਾਅਦ ਚ ਜਾਂਦੇ ਆ। ਹੈਂ, ਪਵਾ ਦਿੰਦੇ ਨੈਟ ਤੁਹਾਡਾ ਅੱਜ ਪਵਾ ਦਿੰਦੇ ਆ ਨਾ, ਕਿਉਂਕਿ ਕੱਲ੍ਹ ਤੋਂ ਫਿਰ ਨਾਨਕੇ ਜਾਣਾ। ਚੱਲਦੇ ਗਏ ਸਵੇਰੇ ਨਾਨਕੇ, ਛੁੱਟੀਆਂ ਪੈ ਗਈਆਂ ਨਾ। ਹਾਂਜੀ ਦੋਸਤੋ, ਹੁਣ ਮੈਂ ਨਾ ਫਿਰ ਘਰ ਆ ਕੇ ਰੋਟੀ ਪਾਣੀ ਖਾ ਕੇ ਤੇ ਫਿਰ ਮੈਂ ਬਾਹਰ ਗਿਆ ਹਾਂ ਘੜੀ ਕੁ, ਤੇ ਹੁਣ ਆ ਕੇ ਤੇ ਮੈਂ ਸੌਣ ਲੱਗਾ ਤੇ ਪਰ ਛੇ ਵੱਜ ਗਏ। ਮੈਂ ਚੱਲ ਕੀ ਸੌਣਾ ਹੁਣ, ਇਹ ਸੁਸਤੀ ਅਜੇ ਮੂੰਹ ਤੇ ਝਾਕਣ ਦੀ ਆ। ਦੁੱਧ ਲੈ ਕੇ ਆਉਣਾ, ਦੁੱਧ ਲੈਣ ਚੱਲੀਏ ਗਾਇਸ। ਹਾਂਜੀ ਦੋਸਤੋ, ਦੁੱਧ ਲੈਣ ਦਾ ਸੀ, ਦੁੱਧ ਲੈ ਕੇ ਤੇ ਹੁਣ ਮੈਂ ਚੱਲਾਂ ਆ ਗੁਰਦੁਆਰੇ। ਗੁਰਦੁਆਰੇ ਦਾ ਟਾਈਮ ਹੋ ਚੁੱਕਾ ਹੈ। ਚੱਲੀਏ ਗਾਇਸ ਹੁਣ ਆਪਾਂ ਗੁਰਦੁਆਰੇ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਗੁਰਦੁਆਰੇ। ਗੁਰਦੁਆਰੇ ਆ ਕੇ ਚੱਲੀਏ ਗਾਇਸ, ਮੈਂ ਲੇਟ ਹੋ ਗਿਆ। ਖੇਡ ਕੇ ਆਉਂਦੇ ਤੇ ਫਿਰ ਆਪਾਂ ਉਸੇ ਵੇਲੇ ਗਾਇਸ ਹੁਣ ਆਪਾਂ ਸੋਖਾ ਸਿੰਘ ਕਰਾ ਲਿਆ। ਸੋਖਾ ਸਿੰਘ ਕਰਾ ਕੇ ਤੇ ਹੁਣ ਆਪਾਂ ਚੱਲੇ ਆ। ਜਗਦੀਪ ਜਗਦੀਪ ਭਾਈ ਨੂੰ ਮੈਂ ਛੁੱਟੀਆਂ ਦੀ ਐਪਲੀਕੇਸ਼ਨ ਦੇ ਦਿੱਤੀ ਆ, ਤਿੰਨ ਚਾਰ ਦਿਨ ਨਹੀਂ ਆਉਣਾ।
ਹੋ ਗਈ ਹੈ।
ਹਾਂਜੀ, ਇਹ ਹੁਣ ਮੈਂ ਦੱਸਤਾ। ਚੱਲਦੇ ਹੁਣ ਆਪਾਂ ਗਾਇਸ ਘਰੇ, ਤੁਹਾਨੂੰ ਮਿਲਦੇ ਆ ਨਾ ਘਰ ਜਾ ਕੇ।
ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ। ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, like, subscribe, share, like, subscribe and share ਜ਼ਰੂਰ ਕਰ ਦਿਓ guys. Bye bye, tata and see you.